ਭਾਈ ਇਦਾਂ ਵੀ ਬਣਾ ਕੇ ਵੀਡੀਓ ਇਹ ਵੀ ਮੈਂ ਗੰਦ ਪਾਇਆ ਯਾਰ ਭਾਈ।
ਇੱਕ ਹਫ਼ਤੇ ਦਾ ਟਾਈਮ ਦੇ ਦਿਓ ਇਹਨਾਂ ਨੂੰ, ਇੱਕ ਹਫ਼ਤੇ ਦਾ ਟਾਈਮ ਹੈ ਤੁਹਾਡੇ ਕੋਲੇ, ਇੱਕ ਹਫ਼ਤੇ ਦਾ। ਇਹਨਾਂ ਨੂੰ ਪਿੱਛੇ ਕਰ ਲਓ ਆਪਣੇ ਆਪ। ਅਗਰ ਸੜਕ ਦੇ ਉੱਤੇ ਇੱਕ ਆਲੂ ਵੀ ਪਿਆ ਦਿਖ ਗਿਆ, ਆ ਟੀਨਾਂ ਨੂੰ ਤਾਂ ਤੂੰ ਛੱਡ, ਮੈਂ ਦੱਸ ਦਿੱਤੀ ਆ, ਸਰਕਾਰੀ ਜਗ੍ਹਾ ਤੇ ਕਬਜ਼ਾ ਕਰਨ ਦਾ ਪਰਚਾ ਦਊਂਗਾ ਮੈਂ। ਇਹਨਾਂ ਨੂੰ ਪਿੱਛੇ ਕਰ ਲਓ, ਕੰਧ ਨਾਲ ਲਾ ਲਓ ਤੇ ਇੱਥੇ ਮੂਹਰੇ ਇੱਕ ਵੀ ਚੀਜ਼ ਨਹੀਂ ਰੱਖਣੀ। ਇੱਥੇ ਇੱਥੇ ਜਾਮ ਲੱਗਦਾ, ਲੋਕਾਂ ਨੂੰ ਪਰੇਸ਼ਾਨੀ ਹੁੰਦੀ ਆ। ਇਸ ਗੱਲ ਨੂੰ ਸਮਝੋ, ਥੋੜੇ ਸਿਆਣੇ ਬਣੋ। ਆਪਾਂ ਸਿਆਣੇ ਬਿਆਣੇ ਆ, ਕਮਾਈ ਕਰਦੇ ਆ, ਨਿਆਣੇ ਪਾਲਦੇ ਆ, ਬੇਵਕੂਫ ਤਾਂ ਨਹੀਂ ਹੈਗੇ ਆਪਾਂ। ਤੇ ਇਹ ਗੱਲ ਨੂੰ ਸਮਝੋ। ਇੱਕ ਹਫ਼ਤੇ ਦਾ ਟਾਈਮ ਤੁਹਾਨੂੰ ਦੇਤਾ, ਪੂਰੀ ਉੱਥੋਂ ਤੋਂ ਲੈ ਕੇ ਇੱਥੇ ਤੱਕ ਮਾਰਕੀਟ ਨੂੰ। ਅਗਰ ਹੋ ਜਾਓਗੇ ਤੇ ਵੈਲ ਐਂਡ ਗੁੱਡ, ਨਹੀਂ ਹੋਵੋਗੇ ਤੇ ਆਪਣੇ ਨੁਕਸਾਨ ਦੇ ਤੁਸੀਂ ਲੋਕ ਆਪ ਜ਼ਿੰਮੇਵਾਰ ਹੋ। ਠੀਕ ਆ? ਫਿਰ ਮੈਂ ਗੱਲ ਨਹੀਂ ਕਰਨੀ, ਮੈਂ ਕਿਸੇ ਦੀ ਨਹੀਂ ਸੁਣਨੀ, ਮੈਂ ਪੰਜਾ ਚਲਾਣਾ ਪੀਲਾ, ਸਾਰਾ ਕੁਝ ਪੱਟ ਦੇਣਾ ਮੈਂ। ਲੱਦੋਗੇ ਪਏ ਆ ਲੱਗੇ ਉਹ ਟੇਬਲ ਚ ਚੜਾਣ। ਚੱਕੋ ਚੱਕੋ ਉਹਨਾਂ ਨੂੰ, ਚੱਕੋ, ਚੁਕਾਣੇ ਪੈਣੇ ਆ। ਸੁਖਦੇਵ ਉੱਤੋਂ ਮਾਰ, ਉੱਤੋਂ ਉਹਦੇ।
ਪਰ ਉਸ ਨੂੰ ਬਹੁਤ ਔਖਾ ਲੱਗਾ ਵਾ। ਮਾਰਾ ਬੋਲ ਬੋਲ, ਉਹਨਾਂ ਨੂੰ ਸ਼ੌਕ ਆ ਨਗਰ ਨਿਗਮ ਨੂੰ ਦੂਸਰਾ ਤੇ ਕੀ ਕਰੂਗਾ। ਮਾੜੇ ਬੋਲਿੰਗ ਕਰ ਆਰਾਮ ਨਾਲ।
ਹਾਂ, ਮੈਂ ਹੱਥ ਜੋੜ ਕੇ ਕਹਿ ਦਿੰਦਾ ਹੁਣ ਇੱਥੇ ਮੈਨੂੰ ਦੇਖ, ਇੱਕ ਗੱਲ ਸੁਣ ਲਓ, ਜਿਹੜੇ ਬੰਦੇ ਇੱਥੇ ਰੇਹੜੀਆਂ ਲਾਉਂਦੇ ਆ, ਮੇਰੀ ਇੱਕ ਗੱਲ ਸੁਣ ਲਓ ਪਹਿਲਾਂ ਸਾਰੇ ਜਾਣੇ। ਦੇਖੋ, ਉਹ ਰੁਕ ਜਾ ਓਏ। ਦੇਖੋ, ਜੇ ਤਾਂ ਪਿਆਰ ਨਾਲ ਮੰਨੋਗੇ ਤੇ ਮੈਂ ਤੁਹਾਡੇ ਨਾਲ ਆ, ਮੈਂ ਤੁਹਾਡਾ ਦੁਸ਼ਮਣ ਨਹੀਂ ਹੈਗਾ। ਤੁਹਾਡੀ ਤੁਸੀਂ ਰੋਜੀ ਰੋਟੀ ਕਮਾਉਂਦੇ ਹੋ, ਰੋਜੀ।
ਜੇਸੀਟੀ ਮਿਲ ਦੇ ਕੋਲ ਕੀਤੀ ਗਈ ਕਾਰਵਾਈ, ਉਹਦੀਆਂ ਜਿਹੜੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾਵਾਂਗੇ ਔਰ ਜਿਹੜੇ ਅਫਸਰ ਔਰ ਫੋਰਸ ਦੇ ਨਾਲ ਉਹਨਾਂ ਨੇ ਕਾਰਵਾਈ ਕੀਤੀ ਆਪਣੀ।
ਆਪਣਾ ਸਮਾਨ ਆ ਲੋਹੇ ਲਾਹੇ ਦਾ, ਇਹ ਵੀ ਚੱਕ ਲਓ।
ਇੱਕ ਗੱਲ ਮੇਰੀ ਸਮਝ ਲਿਓ,
ਇਹਦਾ ਗਿਆਰਾਂ ਤਿੰਨ ਵਜੇ ਦੋ ਵਜੇ ਆਉਣਾ, ਇਹ ਸਾਰਾ ਲੈ ਜਾਣਾ ਵਾ।
ਜਿਹੜਾ ਫਿਰ ਨੁਕਸਾਨ ਹੋਊਗਾ ਉਹਦੇ ਤੁਸੀਂ ਸਾਰੇ ਆਪ ਜ਼ਿੰਮੇਵਾਰ ਆ। ਇਹਨੂੰ ਚੁੱਕ ਕੇ ਲੈ ਜਾਓ ਇੱਥੋਂ, ਇੱਥੇ ਇੱਕ ਤੀਲਾ ਵੀ ਨਹੀਂ ਲੱਗਣ ਦੇਣਾ ਹੁਣ।
ਗਿਆਰਾਂ ਵਜੇ ਤੋਂ ਪਹਿਲਾਂ ਉਹਨੇ ਮੌਕਾ ਦੇਖਣ ਆਉਣਾ ਵਾ। ਇਹਨੂੰ ਚਾਹੇ ਗੱਡੀਆਂ ਲਾਓ, ਚਾਹੇ ਜੋ ਮਰਜ਼ੀ ਖਾਲੀ ਕਰਾਓ ਇਹਨੂੰ। ਆ ਸਮਾਨ ਮੈਂ ਤਾਂ ਦੀ ਜਾਂਦੇ ਉਹਨੂੰ। ਉਹ ਭੇਜੋ ਉਹਨੂੰ ਕਿੱਥੇ ਕਰਨੇ ਆ। ਕਰਨਾ ਲੈ ਕੇ ਜਾਣਾ। ਨਹੀਂ ਨਹੀਂ, ਪਰੇ ਕਰਦੇ।
ਮੈਂ ਮੈਂ ਕਿਹਾ ਸਮਾਨ ਕੱਢ ਲਓ।
ਸੁਣਵਾਈ ਨਹੀਂ ਕਰਨੀ, ਡਾਇਰੈਕਟ ਕਾਰਵਾਈ ਕਰਾਂਗੇ, ਡੈਮੋਲਿਸ਼ ਕਰਾਂਗੇ।
ਤੇ ਸਰ, ਕਿਹੜੇ ਕਿਹੜੇ ਸਥਾਨ ਤੋਂ ਅੱਜ ਮਤਲਬ ਕਿ ਚੱਕਿਆ ਗਿਆ ਸਮਾਨ?
ਅੱਜ ਹੁਸ਼ਿਆਰਪੁਰ ਰੋਡ ਮੱਛੀ ਮਾਰਕੀਟ ਕਚਹਿਰੀ ਦੇ ਬਾਹਰ ਜਿਹੜੇ ਖੋਖੇ ਲੱਗੇ ਸੀ ਉਹ ਚੁੱਕੇ ਗਏ ਆ, ਔਰ ਜੇਸੀਟੀ ਪੁਲ ਦੇ ਥੱਲੇ ਜਿਹੜੀਆਂ ਰੇਹੜੀਆਂ ਲੱਗੀਆਂ ਸੀ ਉਹ ਚੁਕਵਾਈਆਂ, ਔਰ ਲੇਬਰ ਕਲੋਨੀ ਦੇ ਬਾਹਰ ਪਾਰਕ ਦੇ ਕੋਲ ਜਿਹੜੀਆਂ ਰੇਹੜੀਆਂ ਲੱਗੀਆਂ ਉਹ ਚੁੱਕ ਰਹੇ ਆ।
ਤੇ ਸਰ, ਅੱਜ ਕੋਈ ਪੀਲਾ ਪੀਲਾ ਪੰਜਾ ਵਗੈਰਾ ਵੀ ਚੱਲਿਆ?
ਜੀ ਚਲਾਇਆ ਜੀ, ਜ਼ਰੂਰ ਚਲਾਇਆ।
ਜੇ ਇਨ ਕੇਸ ਇਹ ਦੁਬਾਰਾ ਨਹੀਂ, ਜਦੋਂ ਤੁਸੀਂ ਅਲਟੀਮੇਟ ਦਿੱਤਾ ਆ, ਜੇ ਉਸ ਅ, ਇੱਕ ਹਫ਼ਤੇ ਦੇ ਵਿੱਚ ਨਹੀਂ ਕਰਦੇ, ਉਸ ਤੋਂ ਬਾਅਦ ਕੀ ਕਾਰਵਾਈ ਕੀਤੀ ਜਾਏਗੀ?
ਦੇਖੋ ਜੀ, ਜੇ ਇਹ ਨਹੀਂ ਮੰਨਣਗੇ ਤੇ ਸਾਡੇ ਉੱਚ ਅਧਿਕਾਰੀਆਂ ਦੇ ਜੋ ਦਿਸ਼ਾ ਨਿਰਦੇਸ਼ ਹੋਣਗੇ ਉਹਨਾਂ ਦੇ ਅਕੋਰਡਿੰਗ ਇਹਨਾਂ ਤੇ ਪਰਚੇ ਵੀ ਦਰਜ ਹੋਣਗੇ ਤੇ ਇਹਨਾਂ ਦੀ ਕਾਰਵਾਈ ਕਰਕੇ ਫਿਰ ਬਿਲਕੁਲ ਡੈਮੋਲਿਸ਼ ਕੀਤੀਆਂ ਜਾਣਗੀਆਂ ਦੁਕਾਨਾਂ।
ਸਰ, ਇੱਥੇ ਤਾਂ ਕਾਰਵਾਈ ਹੋ ਚੁੱਕੀ ਹੈ, ਕਿਤੇ ਹੋਰ ਵੀ ਕਾਰਵਾਈ ਕਰ ਰਹੇ ਤੁਸੀਂ?
ਬਾਜ਼ਾਰਾਂ ਦੇ ਵਿੱਚ ਵੀ ਮੈਂ ਰੂਟੀਨ ਦੇ ਵਿੱਚ ਜਾਂਦਾ ਆ, ਉਹਨਾਂ ਨੂੰ ਵਾਰਨਿੰਗ ਦੇਤੀ ਆ। ਪੀਲੀ ਲਾਈਨ ਅਸੀਂ ਲਗਵਾ ਰਹੇ ਆ ਪੂਰੇ ਬਾਜ਼ਾਰਾਂ 'ਚ, ਗਊਸ਼ਾਲਾ ਬਾਜ਼ਾਰ, ਸਿਨੇਮਾ ਰੋਡ, ਸਰਾਏ ਰੋਡ, ਪੀਲੀ ਲਾਈਨ ਲੱਗ ਰਹੀ ਹੈ। ਪੀਲੀ ਲਾਈਨ ਤੋਂ ਅੰਦਰ ਅੰਦਰ ਜਿਹਦਾ ਸਮਾਨ ਹੋਏਗਾ ਉਹਨੂੰ ਅਸੀਂ ਕੁਝ ਨਹੀਂ ਕਹਾਂਗੇ। ਜਿਹੜਾ ਪੀਲੀ ਲਾਈਨ ਤੋਂ ਬਾਹਰ ਆਏਗਾ ਉਹਦਾ ਸਮਾਨ ਜ਼ਬਤ ਕਰ ਲਿਆ ਜਾਏਗਾ ਔਰ ਮੁੜ ਕੇ ਵਾਪਸ ਨਹੀਂ ਹੋਏਗਾ।
ਜਿਹੜੀ ਅੱਜ ਦੀ ਤੁਸੀਂ ਕਾਰਵਾਈ ਕੀਤੀ ਹੈ, ਇਹਦੇ ਬਾਰੇ ਕੀ ਮੈਸੇਜ ਹੈ ਜੀ?
ਇਹਦੇ ਬਾਰੇ ਮੈਸੇਜ ਇਹੀ ਹੈ ਜੀ, ਮੈਂ ਤਾਂ ਹੱਥ ਜੋੜ ਕੇ ਬੇਨਤੀ ਕਰਦਾ ਸ਼ਹਿਰ ਵਾਸੀਆਂ ਨੂੰ ਕਿ ਸਹਿਯੋਗ ਕਰੋ ਨਗਰ ਨਿਗਮ ਦਾ, ਨਗਰ ਨਿਗਮ ਦੀ ਟੀਮ ਦਾ। ਅਸੀਂ ਤੁਹਾਡੇ ਸ਼ਹਿਰ ਨੂੰ ਖੂਬਸੂਰਤ ਬਣਾਉਣ ਵਾਸਤੇ ਇਹ ਸਭ ਕਰ ਰਹੇ ਹਾਂ। ਤੁਸੀਂ ਥੋੜਾ ਸਾਡਾ ਕੋਆਪਰੇਸ਼ਨ ਕਰੋ ਸਾਡੇ ਨਾਲ, ਵੀ ਸਾਡਾ ਸਾਥ ਦਿਓ, ਨਜਾਇਜ਼ ਕਬਜ਼ੇ ਨਾ ਕਰੋ।
ਸਰ, ਜਿੱਦਾਂ ਸਰਾਏ ਰੋਡ ਦੇ ਉੱਪਰ ਸ਼ਾਮ ਨੂੰ ਦੇਖ ਲਓ ਜਾਂ ਸਵੇਰ ਨੂੰ ਦੇਖ ਲਓ, ਇੰਨਾ ਰਸ਼ ਹੁੰਦਾ ਉੱਥੇ। ਉੱਥੇ ਕੀ ਕਾਰਵਾਈ ਕਰ ਰਹੇ ਆ?
ਬ੍ਰਦਰ, ਉੱਥੇ ਉੱਥੇ ਬ੍ਰਦਰ ਅਸੀਂ ਯੈਲੋ ਲਾਈਨ ਲਗਵਾ ਰਹੇ ਹਾਂ।
ਤੁਹਾਡੀਆਂ ਟੀਮਾਂ ਜਾਂਦੀਆਂ ਵੀ ਆ ਬਾ-
ਜਿਹੜੀ ਯੈਲੋ ਲਾਈਨ ਲੱਗ ਰਹੀ ਹੈ ਉਸ ਤੋਂ ਬਾਅਦ ਅਸੀਂ ਕਾਰਵਾਈ ਉੱਥੇ ਸ਼ੁਰੂ ਕਰਾਂਗੇ। ਜਿਹੜਾ ਯੈਲੋ ਲਾਈਨ ਤੋਂ ਬਾਹਰ ਆਏਗਾ ਉਹ ਅਸੀਂ ਜ਼ਬਤ ਕਰ ਲੈਣਾ ਉਹਨਾਂ ਦਾ ਸਮਾਨ।
ਯੈਲੋ ਯੈਲੋ ਲਾਈਨ ਜਿਹੜੀ ਹੈ ਕਦੋਂ ਲੱਗ ਰਹੀ ਹੈ ਜੀ ਉਹ?
ਯੈਲੋ
ਲੱਗ ਰਹੀ ਹੈ ਜੀ, ਲੱਗੇ ਹੋਏ ਆ ਬੰਦੇ ਲਗਾਉਣ ਵਾਸਤੇ, ਗਊਸ਼ਾਲਾ ਬਾਜ਼ਾਰ ਤੋਂ ਸ਼ੁਰੂ ਹੋ।
ਸਰ, ਤਿੰਨ ਚਾਰ ਸਾਲ ਪਹਿਲਾਂ ਵੀ ਯੈਲੋ ਲਾਈਨ ਦਾ ਪ੍ਰਯੋਗ ਕੀਤਾ ਸੀਗਾ ਤੇ ਹਾਲੇ ਵੀ ਮਤਲਬ ਕਿ ਮੈਡਮ ਨੂੰ ਵੀ ਅਸੀਂ ਪੁੱਛੀਦਾ ਵਾ ਕਿ ਯੈਲੋ ਲਾਈਨ ਕਿੱਦੋਂ ਚੱਕਰ ਇਹ।
ਬਾਜ਼ਾਰ ਦੀ ਜਿਹੜੀਆਂ ਕਮੇਟੀਆਂ ਨੇ, ਪ੍ਰਧਾਨ ਨੇ, ਉਹਨਾਂ ਨੂੰ ਬੁਲਾ ਕੇ ਅਸੀਂ ਮੀਟਿੰਗ ਕਰ ਚੁੱਕੇ ਹਾਂ ਇਸ ਰਿਗਾਰਡਿੰਗ। ਉਹਨਾਂ ਨੂੰ ਦਿਸ਼ਾ ਨਿਰਦੇਸ਼ ਦੇ ਦੇ ਚੁੱਕੇ ਜਾ ਚੁੱਕੇ ਆ ਏਡੀਸੀ ਸਾਹਿਬ ਵੱਲੋਂ। ਉਹ ਇਹਨੂੰ ਐਗਰੀ ਕਰਕੇ ਗਏ ਆ ਵੀ ਅਸੀਂ ਜਿਹੜੀ ਯੈਲੋ ਲਾਈਨ ਆ ਉਸ ਤੋਂ ਅੰਦਰ ਹੀ ਰਵਾਂਗੇ, ਇਸ ਤੋਂ ਬਾਹਰ ਨਹੀਂ ਆਵਾਂਗੇ, ਤੁਸੀਂ ਯੈਲੋ ਲਾਈਨ ਲਗਵਾਓ।
ਸਰ ਸਰ ਜਿੱਦਾਂ ਤਿਉਹਾਰਾਂ ਦੇ ਵੱਧਦੇ ਨੂੰ ਨਜ਼ਰ ਦੇਖਦੇ ਹੋਏ ਕਿੱਦਾਂ ਕੀ ਮਤਲਬ ਕੀ ਕਾਰਵਾਈ ਇੱਦਾਂ ਦੇ ਕਰ ਰਹੇ ਆ ਜਾਂ ਕਿੱਦਾਂ?
ਤਿਉਹਾਰਾਂ ਦੇ ਮੱਦੇ ਨਜ਼ਰ ਜੀ ਅਸੀਂ ਤਾਂ ਇਹੀ ਕਹਿੰਦੇ ਵੀ ਜਾਮ ਲੱਗਦਾ, ਲੋਕੀ ਤਿਉਹਾਰ ਆ, ਹਰ ਕਿਸੇ ਨੇ ਬਾਜ਼ਾਰ ਦੇ ਵਿੱਚ ਜਾਣਾ ਸਮਾਨ ਲੈਣ ਵਾਸਤੇ। ਜੇ ਤੁਸੀਂ ਬਾਜ਼ਾਰ ਦੇ ਵਿੱਚ ਸਮਾਨ ਲੈਣ ਵਾਸਤੇ ਆਏ ਹੋ, ਤੁਹਾਨੂੰ ਸਕੂਟਰ ਖੜਾਉਣ ਨੂੰ ਜਗ੍ਹਾ ਨਾ ਮਿਲੇ, ਮੈਂ ਸਮਾਨ ਬਾਹਰ ਅੱਧੀ ਸੜਕ ਤੱਕ ਲਗਾਇਆ ਹੋਏਗਾ, ਤੇ ਤੁਹਾਡੇ ਮਨ 'ਚ ਕੀ ਆਏਗਾ?
ਸਰ, ਚੈਕਿੰਗ ਰੂਟੀਨ ਵਾਈਜ਼ ਰਹੂਗੀ?
ਇਹ ਰੂਟੀਨ ਦੇ ਵਿੱਚ ਹੀ ਚੱਲਦੀ ਰਹੇਗੀ ਜੀ ਗੱਲ।
Thank you.
ਧੰਨਵਾਦ ਜੀ, ਧੰਨਵਾਦ।